ਕਹਿੰਦੀ, ਮੈਂ ਵੀ ਟੈਲੀਵਿਜ਼ਨ ਦੇਖਦੀ ਆ, ਪੁੱਤ ਤੈਨੂੰ ਬਾਹਲਾ ਬਦਨਾਮ ਕਰਦੇ ਨੇ, ਜਿੱਥੇ ਇੰਨਾ ਕੁਝ ਛੱਡਤਾ, ਪਰ ਇਹਦਾ ਵੀ ਫਾਹਾ ਵੱਢ। ਮੈਂ ਤੁਹਾਨੂੰ ਅੱਜ ਬਰਨਾਲੇ ਰੈਲੀ ਦੇ ਵਿੱਚ ਸਾਰਿਆਂ ਸਾਹਮਣੇ ਦੱਸਣ ਲੱਗਿਆ, 1 ਜਨਵਰੀ ਤੋਂ ਮੈਂ ਸਦਾ ਲਈ ਸ਼ਰਾਬ ਦਾ ਫਾਹਾ ਵੱਢਤਾ ਮਿੱਤਰੋ।
ਉਹੀ ਗੁਟਕਾ ਸਾਹਿਬ ਵਾਲੀ ਪੋਲਿਟਿਕਸ ਕੈਪਟਨ ਅਮਰਿੰਦਰ ਸਿੰਘ ਜੀ ਦਾ ਸਬੂਤ ਦਿੱਤਾ ਵਾ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੀ ਮਦਰ ਨੂੰ ਨਾਲ ਖੜਾਉਣਾ ਪਿਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕ ਮੇਰੀ ਜ਼ੁਬਾਨ ਤੇ ਭਰੋਸਾ ਨਹੀਂ ਕਰਨਗੇ। ਔਰ ਨਾਲ ਇੱਥੇ ਗੱਲ ਇਹ ਵੀ ਆਉਂਦੀ ਆ ਕਿ ਅਖੀਰ ਮੰਨ ਲਿਆ ਕਿ ਹਾਂ, ਮੈਂ ਸ਼ਰਾਬ ਪੀਂਦਾ ਸੀ, ਸ਼ਰਾਬ ਮੇਰਾ ਇੱਕ ਵੱਡਾ ਨੁਕਸ ਸੀਗਾ।
सारे जने मिलके इस बार भगवंत मान के नेतृत्व के अंदर 13 की 13 सीटें आम आदमी पार्टी को आ जाएं।
ਸੀਟਾਂ ਤਾਂ ਹਰ ਥਾਂ ਅਨਾਉਂਸ ਕਰਨਗੇ, ਜ਼ਮਾਨਤਾਂ ਲਈ ਵੀ ਤਿਆਰ ਰਹਿ ਜਾਣ।
ਆਮ ਆਦਮੀ ਪਾਰਟੀ ਦੀ ਬਰਨਾਲਾ ਰੈਲੀ ਦੌਰਾਨ ਭਗਵੰਤ ਮਾਨ ਵੱਲੋਂ ਆਪਣੀ ਮਾਤਾ ਦੀ ਹਾਜ਼ਰੀ ਵਿੱਚ ਸ਼ਰਾਬ ਛੱਡਣ ਦੇ ਐਲਾਨ ਤੇ ਬਿਆਨਬਾਜ਼ੀਆਂ ਸਾਹਮਣੇ ਆਉਣ ਲੱਗੀਆਂ ਨੇ। ਇਸੇ ਤਰ੍ਹਾਂ ਭਗਵੰਤ ਮਾਨ ਦੇ ਉੱਤੇ ਸੁਖਪਾਲ ਖਹਿਰਾ ਵੱਲੋਂ ਨਿਸ਼ਾਨਾ ਸਾਧਿਆ ਗਿਆ। ਸੁਖਪਾਲ ਖਹਿਰਾ ਨੇ ਭਗਵੰਤ ਮਾਨ ਦੇ ਸ਼ਰਾਬ ਛੱਡਣ ਨੂੰ ਡਰਾਮਾ ਦੱਸਿਆ ਅਤੇ ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਭਗਵੰਤ ਮਾਨ ਵੱਲੋਂ ਸ਼ਰਾਬ ਛੱਡਣਾ ਇੰਜ ਜਾਪਦਾ ਹੈ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਗੁਟਕਾ ਚੁੱਕ ਕੇ ਖਾਧੀ ਗਈ ਸਹੁੰ ਹੋਵੇ।
ਉਹੀ ਗੁਟਕਾ ਸਾਹਿਬ ਵਾਲੀ ਪੋਲਿਟਿਕਸ ਕੈਪਟਨ ਅਮਰਿੰਦਰ ਸਿੰਘ ਜੀ ਦਾ ਸਬੂਤ ਦਿੱਤਾ ਵਾ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੀ ਮਦਰ ਨੂੰ ਨਾਲ ਖੜਾਉਣਾ ਪਿਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕ ਮੇਰੀ ਜ਼ੁਬਾਨ ਤੇ ਭਰੋਸਾ ਨਹੀਂ ਕਰਨਗੇ। ਔਰ ਨਾਲ ਇੱਥੇ ਗੱਲ ਇਹ ਵੀ ਆਉਂਦੀ ਆ ਕਿ ਅਖੀਰ ਮੰਨ ਲਿਆ ਕਿ ਹਾਂ, ਮੈਂ ਸ਼ਰਾਬ ਪੀਂਦਾ ਸੀ, ਸ਼ਰਾਬ ਮੇਰਾ ਇੱਕ ਵੱਡਾ ਨੁਕਸ ਸੀਗਾ।
ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਬਰਨਾਲਾ ਰੈਲੀ ਦੌਰਾਨ ਲੋਕਾਂ ਨੂੰ ਦਿੱਲੀ ਦੇ ਕੰਮ ਗਿਣਾਏ ਗਏ ਸਨ। ਉਸ ਤੇ ਬੋਲਦਿਆਂ ਸੁਖਪਾਲ ਖਹਿਰਾ ਨੇ ਕਿਹਾ ਕਿ ਲੋਕਾਂ ਨੂੰ ਦਿੱਲੀ ਦੇ ਕੰਮਾਂ ਨਾਲ ਕੋਈ ਮਤਲਬ ਨਹੀਂ। ਅਰਵਿੰਦ ਕੇਜਰੀਵਾਲ ਡਰੱਗ ਦੇ ਮੁੱਦੇ ਅਤੇ ਪਾਣੀਆਂ ਦੇ ਮੁੱਦੇ ਤੇ ਆਪਣਾ ਸਟੈਂਡ ਸਪਸ਼ਟ ਕਰਨ।
ਦਿੱਲੀ ਦੇ ਕੰਮਾਂ ਦੇ ਪੰਜਾਬ ਦੇ ਉੱਤੇ ਕੀ ਅਸਰ ਹੈ? ਕੇਜਰੀਵਾਲ ਸਾਹਿਬ ਇਹ ਦੱਸਣ ਕਿ ਪੰਜਾਬ ਦੇ ਪਾਣੀਆਂ ਤੇ ਤੁਹਾਡਾ ਸਟੈਂਡ ਕੀ ਹੈ, ਪੰਜਾਬ ਦੇ ਡਰੱਗਸ ਦੇ ਉੱਤੇ ਤੁਹਾਡਾ ਕੀ ਸਟੈਂਡ ਹੈ। ਤੁਸੀਂ ਹਰਿਆਣੇ ਵਿੱਚ ਜਾਂਦੇ ਤੇ ਹਰਿਆਣੇ ਦਾ ਪੱਖ ਪੂਰਦੇ ਆ, ਪੰਜਾਬ ਦੇ ਪਾਣੀਆਂ ਦੀ ਗੱਲ ਦਿੱਲੀ ਜਾਂਦੇ ਹੋ ਤਾਂ ਦਿੱਲੀ ਦਾ ਪੱਖ ਪੂਰਦੇ ਹੋ। ਤੁਸੀਂ ਇੱਕ ਵੱਡੇ ਡਰੱਗ ਲਾਰਡ ਮਿਨਿਸਟਰ ਤੋਂ ਮਾਫੀ ਮੰਗ ਕੇ ਸਾਡੇ ਹਜ਼ਾਰਾਂ ਨੌਜਵਾਨਾਂ ਨੂੰ ਖਤਰੇ 'ਚ ਪਾਤਾ, ਜਿਨ੍ਹਾਂ ਤੋਂ ਤੁਸੀਂ ਬੋਰਡ ਲਗਵਾਏ ਸੀਗੇ ਕਿ मैं एक बार नहीं हज़ार बार कहता हूं कि ਬਿਕਰਮ ਮਜੀਠੀਆ नशे का तस्कर है, ਤੇ ਆਪ ਪਿੱਛੋਂ ਪਿੱਠ ਦਿਖਾ ਕੇ ਭੱਜ ਗਏ ਤੁਸੀਂ। ਇਸ ਲਈ ਦਿੱਲੀ ਦੇ ਕੰਮਾਂ ਦੇ ਪੰਜਾਬ ਦੇ ਉੱਤੇ ਕੋਈ ਅਸਰ ਨਹੀਂ। ਪੰਜਾਬ ਦੀ ਲੜਾਈ ਅਲੱਗ ਹੈ, ਪੰਜਾਬ ਦੇ ਮੁੱਦੇ ਅਲੱਗ ਨੇ, ਪੰਜਾਬ ਦੀ ਜ਼ੁਬਾਨ ਅਲੱਗ ਆ। ਪੰਜਾਬ ਦੇ ਲੋਕਾਂ ਨੂੰ ਪੂਰਾ ਅਧਿਕਾਰ ਹੈ Punjabi ਖੁਦ ਆਪਣੀ ਤਕਦੀਰ ਦਾ ਫੈਸਲਾ ਕਰਨ। ਸਾਨੂੰ ਧਾੜਵੀਆਂ ਦੀ ਤੇ ਜਿਹੜੇ ਬਾਹਰੋਂ ਆਣ ਕੇ ਲੁੱਟਦੇ ਨੇ ਤੇ ਸਾਡੇ ਲੋਕਾਂ ਨੂੰ ਐਕਸਪਲੋਇਟ ਕਰਦੇ ਨੇ, ਉਹਨਾਂ ਦੀ ਕੋਈ ਲੋੜ ਨਹੀਂ ਗੀ।
ਜਦੋਂ ਸੁਖਪਾਲ ਖਹਿਰਾ ਨੂੰ ਸਵਾਲ ਕੀਤਾ ਗਿਆ ਕਿ ਅਰਵਿੰਦ ਕੇਜਰੀਵਾਲ ਵੱਲੋਂ ਲੋਕ ਸਭਾ ਦੀ ਚੰਡੀਗੜ੍ਹ ਸੀਟ ਵੀ ਅਨਾਉਂਸ ਕੀਤੀ ਗਈ ਹੈ, ਤਾਂ ਸੁਖਪਾਲ ਖਹਿਰਾ ਨੇ ਕਿਹਾ ਕਿ ਸੀਟਾਂ ਤਾਂ ਸਾਰੀਆਂ ਹੀ ਅਨਾਉਂਸ ਹੋਣਗੀਆਂ ਤੇ ਨਾਲ ਹੀ ਆਮ ਆਦਮੀ ਪਾਰਟੀ ਜ਼ਮਾਨਤਾਂ ਜ਼ਬਤ ਕਰਵਾਉਣ ਲਈ ਵੀ ਤਿਆਰ ਰਹੇ।
ਚੰਡੀਗੜ੍ਹ ਤੋਂ ਵੀ ਅੱਜ ਉਹਨਾਂ ਨੇ ਲੋਕ ਸਭਾ ਦੀ ਸੀਟ ਤੇ ਤੋਂ ਅਨਾਉਂਸਮੈਂਟ ਕੀਤੀ ਹੈ।
ਸੀਟਾਂ ਤਾਂ ਹਰ ਥਾਂ ਅਨਾਉਂਸ ਕਰਨਗੇ, ਜ਼ਮਾਨਤਾਂ ਲਈ ਵੀ ਤਿਆਰ ਰਹਿ ਜਾਣ, ਜ਼ਮਾਨਤਾਂ ਜ਼ਬਤ ਹੋਣੇ ਆ।
ਅੱਜ ਦੀ ਰੈਲੀ ਨੂੰ ਤੁਸੀਂ ਕੁੱਲ ਮਿਲਾ ਕੇ ਕਿਸ ਤਰ੍ਹਾਂ ਦੇਖਦੇ ਹੋ, ਗੈਦਰਿੰਗ?
ਸਾਰੀ ਸਟੇਟ ਦੇ ਵਿੱਚੋਂ ਇੰਨੇ ਕੁ ਬੰਦੇ ਲਿਆਉਣੇ ਕਿਸੇ ਪਾਰਟੀ ਵਾਸਤੇ ਕੋਈ ਸੌਖੇ ਨਹੀਂ ਗੇ, ਲੇਕਿਨ ਕੇਜਰੀਵਾਲ ਨੂੰ ਇਹ ਤਾਂ ਮਹਿਸੂਸ ਹੁੰਦਾ ਹੋਊਗਾ ਕਿ ਆਪ ਮੁਹਾਰੇ ਜਦੋਂ ਲੱਖਾਂ ਲੋਕ ਆਉਂਦੇ ਸੀ ਮਾਘੀ ਦੇ ਮੇਲੇ ਤੇ ਜਾਂ ਲੋਕ ਸਭਾ 2014 'ਚ, ਉਹਨਾਂ ਨੂੰ ਅੰਦਰੋਂ ਅੰਦਰ ਹੀ ਪਤਾ ਕਿ ਸਾਰਾ ਫਲੌਪ ਸ਼ੋ ਹੋ ਚੁੱਕਾ ਵਾ।
ਸੋ ਭਗਵੰਤ ਮਾਨ ਵੱਲੋਂ ਜੋ ਆਪਣੀ ਮਾਤਾ ਦੀ ਹਾਜ਼ਰੀ ਵਿੱਚ ਸ਼ਰਾਬ ਛੱਡਣ ਦਾ ਐਲਾਨ ਕੀਤਾ ਗਿਆ, ਉਸ ਤੇ ਸਿਆਸਤ ਵੀ ਗਰਮਾਈ ਹੋਈ ਹੈ। ਜਿੱਥੇ ਭਗਵੰਤ ਮਾਨ ਦੇ ਆਪਣਿਆਂ ਵੱਲੋਂ ਭਗਵੰਤ ਮਾਨ ਨੂੰ ਇਸ ਗੱਲ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਵਿਰੋਧੀਆਂ ਦੁਆਰਾ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਬਰਨਾਲਾ ਤੋਂ ਰਾਜੇਸ਼ ਕੁਮਾਰ, Punjabi lok channel.